ਓਕੇ ਆ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਸੱਜਣ ਮਿੱਤਰਾਂ ਨੂੰ ਜੋ Akaal Old Cycle page ਨਾਲ ਜੁੜਿਆ। ਤੇ ਵੀਰ ਅੱਜ ਆਪਣੇ ਕੋਲ ਆਏ ਆ ਅੱਜ ਤੇ ਕਰਦੇ ਆ ਗੱਲਬਾਤ ਕਿੱਥੋਂ ਆਏ, ਕਿਹੜਾ ਇਹਨਾਂ ਨੇ ਸਾਈਕਲ ਲਿਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਦੱਸਿਓ ਵੀਰੇ ਆਪਣੇ ਬਾਰੇ, ਕਿੱਥੋਂ ਕਿਹੜੇ ਪਿੰਡ ਤੋਂ ਆਏ ਤੁਸੀਂ?
ਪਿੰਡ ਬਾਪਲਾ, ਜਿਲ੍ਹਾ ਮਾਲੇਰਕੋਟਲਾ ਜੀ।
ਠੀਕ ਹੈ ਵੀਰੇ।
ਵੀਰ ਜੀਆਂ ਕੋਲੇ ਆ ਕੇ ਵਿਜ਼ਿਟ ਕੀਤਾ ਸਾਈਕਲ ਲੈਣ ਲਈ, ਬਹੁਤ ਵਧੀਆ ਲੱਗੇ ਜੀ ਸਾਈਕਲ।
ਠੀਕ ਹੈ ਬਾਈ।
ਸਾ ਰੇਟ ਬਹੁਤ ਜਾਇਜ਼ ਨੇ ਜੀ।
ਠੀਕ ਹੈ ਵੀਰੇ।
ਤੁਸੀਂ ਵੱਧ ਤੋਂ ਵੱਧ ਆਓ, ਵਿਜ਼ਿਟ ਕਰੋ ਤੇ ਸਾਈਕਲ ਹੀ ਲੈ ਕੇ ਜਾਓ, ਰੇਟ ਬਹੁਤ ਜਾਇਜ਼ ਰੇਟਾਂ ਤੇ।
ਠੀਕ ਹੈ ਵੀਰੇ। ਤੇ ਆਪਣੇ ਸਾਈਕਲ ਮੈਨੂੰ ਲੱਗਦਾ ਵੀਰੇ ਬਾਪਲ ਇਹ ਆਪਣੀ ਪੰਜਵੀਂ ਛੇਵੀਂ ਸਾਈਕਲ ਹੀ ਹੈ।
ਹਾਂਜੀ ਹਾਂਜੀ ਹਾਂ।
ਹਾਂਜੀ ਹਾਂ, ਪਹਿਲਾਂ ਜਿਵੇਂ ਗੇਅਰਾਂ ਵਾਲੀ ਲੈ ਕੇ ਗਏ ਨੇ, ਵਿੱਚ ਬਿਨਾਂ ਗੇਅਰਾਂ ਤੋਂ ਵੀ ਲੈ ਕੇ ਗਏ ਨੇ, ਤੇ ਬੱਚੇ ਲਈ ਲਈ ਆ ਹਨਾ ਵੀਰੇ ਸਾਈਕਲ?
ਹਾਂਜੀ ਹਾਂ ਬੱਚੇ।
ਤੇ ਵੀਰੇ ਇੱਕ ਇਹਦੇ ਵਿੱਚ ਬੈਨੀਫਿਟ ਹੋਰ ਵੀ ਆ, ਜਿਵੇਂ ਬੱਚਾ ਵੀ ਚਲਾ ਸਕਦਾ ਇਹਨੂੰ ਵੀ, ਤੁਸੀਂ ਆਪ ਵੀ ਚਲਾ ਸਕਦੇ ਹੋ, ਕੋਈ ਵੀ ਜਿਵੇਂ ਸੀਟ ਉੱਚੀ ਵਗੈਰਾ ਕਰਕੇ, ਇਹਦਾ ਇਹ ਫਾਇਦਾ ਗਾ।
ਹਾਂਜੀ ਹਾਂ। ਹਾਂਜੀ।
ਤੇ ਸਨਕ੍ਰੌਸ ਦੀ ਸਾਈਕਲ ਆ, ਡਬਲ ਡਿਸਕ ਬ੍ਰੇਕ ਦੇ ਵਿੱਚ, ਸ਼ੌਕਰ ਆ ਗਏ ਇਹਦੇ, ਤੇ ਬਹੁਤ ਸੋਹਣੀ ਬੈਰਿੰਗਾਂ ਦੇ ਵਿੱਚ ਸਾਈਕਲ ਆ। ਹਾਂਜੀ ਵੀਰੇ, ਤੁਸੀਂ ਕਹਿਣਾ ਚਾਹੋਗੇ ਕੁਛ? ਠੀਕ ਹੈ ਜੀ, ਸ਼ੁਕਰੀਆ, ਧੰਨਵਾਦ ਵੀਰੇ ਤੁਹਾਡਾ ਵਿਜ਼ਿਟ ਕਰਨ ਲਈ, ਧੰਨਵਾਦ।
ਠੀਕ।
ਆਇਓ ਆਇਓ, ਮਾੜਾ ਗਾਹਾਂ ਤੋਂ ਲਿਆਓ, ਉਹ ਸਾਹਮਣੇ ਆ।